ਉੱਚੀ ਬੋਲਿਓ ਮਾੜਾ ਜਿਹਾ ਨਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਉੱਚੀ ਬੋਲੇ ਥੋੜੇ।
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ,
ਹਾਂਜੀ।
ਪਿੰਡ ਪਿੰਡ ਕਿਹੜਾ?
ਪਿੰਡ ਬੁਰਜ ਹੈ ਜੀ।
ਤੇ ਕਿਸ ਤਰ੍ਹਾਂ ਦੇ ਹਾਲਾਤ ਹੈ? ਪਿਛਲੇ ਰੋਜ਼ ਤੋਂ ਜਿਹੜਾ ਭਾਰੀ ਪਾਣੀ ਆ ਰਿਹਾ, ਪਿੰਡ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੈ?
ਇਹਦਾ ਪਿੰਡ ਦਾ ਬਹੁਤ ਬੁਰਾ ਹਾਲ ਆ ਬੁਰਜ ਦਾ ਜੀ। ਇਸ ਵੇਲੇ ਅੱਪਰ ਦੇ ਵੀ ਪਾਣੀ ਬਹੁਤ ਆ ਰਿਹਾ, ਅੱਪਰ ਬੰਨ੍ਹ ਲੱਗਣੇ ਚਾਹੀਦੇ ਕਰੇਟ ਬਾਲਾਂ ਨਾਲ ਸਾਰਾ ਲਾ ਕੇ ਕਰਕੇ ਬੁਰਜ ਦਾ ਬਚਾਅ ਹੋਣਾ ਚਾਹੀਦਾ।
ਤੇ ਹੁਣ ਪਿੰਡ 'ਚ ਕਿੰਨਾ ਕੁ ਪਾਣੀ ਆ ਰਿਹਾ ਜੀ?
ਪਿੰਡ 'ਚ ਹਾਲ ਦੀ ਘੜੀ ਦਾ ਨਹੀਂ ਹੈ, ਪਰ ਢਾਹਾਂ ਲੱਗੀਆਂ ਆਲੇ ਦੁਆਲੇ ਦੇ, ਢਾਹ ਲੱਗਣੇ ਕਰਕੇ ਪਿੰਡ ਨੂੰ ਮਾਰ ਪੈਂਦੀ ਬਹੁਤ।
ਜੇ ਰਾਤ ਨੂੰ ਪਾਣੀ ਡੈਮ ਤੋਂ ਹੋਰ ਛੱਡਿਆ ਜਾਂਦਾ ਫਿਰ ਕੀ ਹਾਲਾਤ ਹੋਣਗੇ ਜੀ?
ਫੇਰ ਪਿੰਡ ਦਾ ਬਚਾਅ ਨਹੀਂ ਹੈ।
ਤੇ ਜਿਹੜਾ ਅਮਰਪੁਰ ਵੇਲੇ ਵਾਲਾ ਰਸਤਾ ਜੀ, ਉਹ
ਅਮਰਪੁਰ ਵਾਲੇ ਵੀ ਅਮਰਪੁਰ ਵੀ ਸਾਰਾ ਬੰਦ ਹੈ ਬਿਲਕੁਲ, ਸਾਡੇ ਪਿੰਡ ਨੂੰ ਰਸਤਾ ਨਹੀਂ ਰਹਿਣਾ ਹੈਗਾ ਕੋਈ ਵੀ।
ਜਿਹੜੀਆਂ ਠੋਕਰਾਂ ਲਾ ਰਹੇ, ਕੀ ਕਰ ਰਹੇ ਜੀ ਉੱਥੇ?
ਇਹ ਉੱਥੇ ਠੋਕਰਾਂ ਲਾ ਲਏ, ਉੱਥੇ ਉਹ ਕਰੇਟ ਬਾਲ ਦੀ ਬੋਰੀਆਂ ਘੇਰਿਆ ਕਰਦੇ ਉਹਨਾਂ ਨਾਲ, ਪਰ ਉਹਨਾਂ ਨਾਲ ਕੋਈ ਬਚਾਅ ਨਹੀਂ ਹੈ। ਜਾਂ ਪਹਿਲਾਂ ਬੋਰੀਆਂ ਲਾਈਆਂ ਦੋ ਹਜ਼ਾਰ ਤੇਈ 'ਚ ਹੜ੍ਹ ਆਇਆ, ਉਹਦੇ ਬਾਅਦ ਪੰਜਾਹ ਲੱਖ ਰੁਪਈਆ ਉੱਥੇ ਨੂੰ ਆਇਆ, ਉਹ ਥੋੜ੍ਹਾ ਜਿਹਾ ਹੀ ਲਾ ਕੇ ਉਹਦੇ ਬਾਅਦ ਬੰਦ ਕਰਤਾ। ਪੰਜਾਹ ਲੱਖ ਜੇ ਕਿ ਜਿੱਥੇ ਦੇ ਪਿੰਡ ਨੂੰ ਬਚਾਅ ਚਾਹੀਦਾ ਤਾਂ ਉੱਥੇ ਨਹੀਂ ਲਾਇਆ ਹੈਗਾ ਜੀ।
ਭਾਜੀ ਕੀ ਨਾਮ ਹੈ ਜੀ ਆਪਣਾ?
ਮੇਰਾ ਭਾਈ ਹਰਮਨਪ੍ਰੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ, ਕਿਉਂਕਿ ਹਾਲਾਤ ਜਿਹੜੇ ਆ ਬਾਰਿਸ਼ ਦੇ ਕਾਰਨ?
ਹਾਲਾਤ ਪਾਣੀ ਤਾਂ ਕਾਫੀ ਆ, ਪਰ ਫਿਰ ਵੀ ਜਿਹੜੀ ਸਥਿਤੀ ਆ ਉਹ ਕੰਟਰੋਲ ਦੇ ਵਿੱਚ ਆ ਤੇ ਸੇਵਾ ਕਰ ਰਹੇ ਸਾਰੇ ਜੋ ਵੀ ਹੈਗੇ ਆਪਣੇ ਲੱਗੇ ਹੋਏ ਸੇ ਆਪਣੇ ਗੁਰਦੁਆਰਾ ਸਾਹਿਬ ਵੱਲੋਂ ਤੇ ਆਪਣੇ ਪੱਤਰਕਾਰ ਵੀਰ ਮਟੌਰ ਸਾਹਿਬ ਹੋਰੀ ਸਾਰੇ ਲੱਗੇ ਸਥਿਤੀ ਨੂੰ ਵੇਖ ਰਹੇ ਆ। ਮਤਲਬ ਪਾਣੀ ਤਾਂ ਜ਼ਰੂਰ ਆ, ਪਰ ਫਿਰ ਵੀ ਜਿਹੜੀ ਸਥਿਤੀ ਆ ਉਹ ਕੰਟਰੋਲ 'ਚ, ਘਬਰਾਉਣ ਦੀ ਲੋੜ ਨਹੀਂ ਹੈਗੀ ਕਿਸੇ ਨੂੰ ਵੀ। ਇੱਕ ਦੂਜੇ ਦੀ ਮਦਦ ਕਰੋ ਜਿੰਨੀ ਵੀ ਹੋ ਸਕਦੀ ਆ। ਬਾਕੀ ਮਹਾਰਾਜ ਦੀ ਕਿਰਪਾ ਕਰਨਗੇ ਆਪੇ ਹੌਲੀ ਹੌਲੀ ਜੋ ਹੈ ਸਥਿਤੀ ਠੀਕ ਹੋ ਜਾਏਗੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜੀ ਗੁਰਨਾਮ ਸਿੰਘ ਜੀ।
ਇਹ ਕਦੋਂ ਜਿਹੜਾ ਹੈ ਇੱਥੇ ਜ਼ਮੀਨ ਧਸੀ, ਜਿਹੜਾ ਕਰੇਟ ਵਾਲਾ ਧਸੀਆਂ ਕਦੋਂ,
ਇਹ ਭਾਜੀ ਮੈਂ ਕੱਲ੍ਹ ਸਵੇਰੇ ਆਇਆ ਸੀ ਵੈਸੇ ਇੱਧਰ ਚੱਕਰ ਮਾਰਨ, ਜਦੋਂ ਮੈਂ ਦੇਖਿਆ ਤਾਂ ਇੱਥੇ ਬੰਨ ਹੈ ਨਹੀਂ ਜੀ ਕੁਛ ਨਹੀਂ, ਕਰੇਟ ਵੱਲ ਥੱਲੇ ਗਿਰੀ ਹੋਈ ਪਾਣੀ 'ਚ, ਬਾ ਮਿੱਟੀ ਵਾਲਾ ਥੋੜ੍ਹਾ ਜਿਹਾ ਰਹਿ ਗਿਆ ਸੀ ਇੱਕ ਦੋ ਫੁੱਟ ਜੀ। ਫਿਰ ਮੈਂ ਗਰੁੱਪ 'ਚ ਵੀਡੀਓ ਬਣਾ ਕੇ ਪਾਈ ਆਪਣੇ ਪਿੰਡ ਦੇ 'ਚ, ਤੇ ਸਾਰੇ ਪੈਂਚ ਸਰਪੰਚ ਜੋ ਵੀ ਪਿੰਡ ਦੇ ਨੌਜਵਾਨ ਇਕੱਠੇ ਹੋ ਗਏ ਨੇ, ਬੋਰੀਆਂ ਭਰ ਕੇ ਮਾੜਾ ਮੋਟਾ ਬਚਾਅ ਕੀਤਾ ਜੀ।
ਤੇ ਕੀ ਹੁਣ ਪ੍ਰਸ਼ਾਸਨ ਨੂੰ ਅਪੀਲ ਕਰਦੇ, ਕਿਉਂਕਿ ਹੁਣ ਵੀ ਜਿਹੜੇ ਹਾਲਾਤ ਗੰਭੀਰ ਹੈ ਇੱਥੇ?
ਨਹੀਂ, ਅੱਜ ਕਹਿੰਦੇ ਸੀ ਵੀ ਲੇਬਰ ਭੇਜੂਗੇ ਪ੍ਰਸ਼ਾਸਨ ਵਾਲੇ ਵੀ, ਹਾਂ ਵੀ ਲੁਧਿਆਣੇ ਤੋਂ ਕੋਈ ਲੇਬਰ ਮੰਗਾਈ ਹੈ ਜੀ, ਸ਼ਾਇਦ ਅੱਜ ਵੀ ਲਾਊਗੇ।
ਠੀਕ ਹੈ। ਤੇ ਜੇਕਰ ਇੱਥੋਂ ਪਾਣੀ ਜਾਂਦਾ ਤਾਂ ਅੱਗੇ ਕਿੰਨੇ ਕੁ ਪਿੰਡਾਂ ਨੂੰ ਮਾਰ ਕਰਨਾ ਸੀਗਾ ਇਹ?
ਇਹ ਤਾਂ ਸਾਰਾ ਵੀ ਲੋਧੀਪੁਰ ਤਾਂ ਅੱਧਾ ਖਤਮ ਹੀ ਸੀ, ਉੱਧਰ ਹਰੀਵਾਲ ਬੱਲੋਵਾਲ ਜੀ, ਮਟੌਰ ਨੂੰ।
ਸਾਰੇ ਪਿੰਡਾਂ ਨੂੰ ਮਾਰ ਕਰਨਾ ਹੈ, ਮਡੋਰ ਨਿੱਕੂ ਵਾਲਾ ਹੈ ਨਾ ਜੀ।
ਹਾਂਜੀ, ਮਟੌਰ ਨੂੰ ਹੀ ਮਾਰ ਪੈਂਦੀ। ਹਾਂਜੀ, ਨਿੱਕੂਵਾਲ ਨੂੰ ਵੀ।
ਤੇ ਜਿਹੜੇ ਕੱਲ੍ਹ ਇੱਥੇ ਫਿਰ ਪਿੰਡ ਵਾਸੀਆਂ ਨੇ ਹੀ ਸੇਵਾ ਕੀਤੀ, ਸਾਰੇ ਨੌਜਵਾਨਾਂ ਨੇ?
ਹਾਂਜੀ, ਪਿੰਡ ਵਾਸੀ ਵੀ ਲੱਗੇ ਸੀ, ਪੰਜ ਚਾਰ ਬੰਦੇ ਇਹਨੇ ਵੀ ਭੇਜੇ ਸੀ ਸਰਕਾਰ ਨੇ।
ਅੱਛਾ ਅੱਛਾ। ਹੋਰ ਜਿਹੜੇ ਪਿੰਡ ਲੋਧੀਪੁਰ ਦੇ ਨਾਲ ਨਾਲ ਸਤਲੁਜ ਦਰਿਆ ਹੈ, ਕਰੇਟ ਵੱਲਾਂ ਠੀਕ ਹੈ ਇੱਧਰਲੀ ਸਾਈਡ?
ਹਾਂਜੀ, ਤੇ ਬਾਕੀ ਤਾਂ ਫਿਲਹਾਲ ਠੀਕ ਹੈ ਜੀ। ਇੱਕ ਉਹ ਥੱਲੇ ਵੀ ਕਹਿੰਦੇ ਬੈਠੀ ਹੋਈ ਆ, ਆਹ ਤਾਂ ਚਲੋ ਕੱਲ੍ਹ ਦੇਖ ਲਈ ਮੌਕੇ ਦੀ ਆ ਕੇ, ਬਚਾਅ ਹੋ ਗਿਆ ਜੀ।
ਆ ਪ੍ਰਸ਼ਾਸਨ ਨੂੰ ਕੀ ਅਪੀਲ ਆਪਾਂ ਕਰਦੇ, ਕਿਉਂਕਿ ਹਾਲਾਤ ਹੁਣ ਵੀ ਜਿਹੜੇ ਗੰਭੀਰ ਹੈ?
ਅਸੀਂ ਤਾਂ ਪ- ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਵੀ ਜੋ ਵੀ ਵੱਧ ਤੋਂ ਵੱਧ ਇੱਥੇ ਬੋਰੀਆਂ ਦਾ ਇੰਤਜ਼ਾਮ ਕਰਾਇਆ ਜਾਵੇ ਜੀ। ਥੋੜ੍ਹਾ ਬਹੁਤਾ ਚਲੋ ਬਚਾਅ ਹੋਊਗਾ ਜੀ ਪਿੰਡਾਂ ਦਾ, ਨਹੀਂ ਇੱਕ ਪਿੰਡ ਦਾ ਨਹੀਂ, ਕਈ ਪਿੰਡਾਂ ਦਾ ਨੁਕਸਾਨ ਹੋਊਗਾ ਜੀ।
ਬਿਲਕੁਲ ਠੀਕ ਹੈ, ਗੱਲ ਕਰੀ ਲਾਈਵ ਦਿਖਾ ਰਹੇ ਆ ਇੱਥੋਂ ਬੰਨ ਦੀਆਂ ਤਸਵੀਰਾਂ ਨੇ। ਬਾਈ ਜੀ, ਤੇ ਤੁਸੀਂ ਦੇਖਿਆ ਸੀ ਕੱਲ ਬੰਨ?
ਹਾਂਜੀ ਹਾਂਜੀ, ਕੱਲ੍ਹ ਮੈਂ ਵੈਸੇ ਆਇਆ ਸੀ ਖੇਤਾਂ ਵੱਲ ਚੱਕਰ ਮਾਰਨ ਨੂੰ, ਜਦੋਂ ਮੈਂ ਇੱਥੇ ਆ ਕੇ ਦੇਖਿਆ ਤਾਂ ਬੰਨ੍ਹ ਖਤਮ, ਹਾਂ, ਕਰੇਟ ਬਾਅਦ ਸਾਰੀ ਪਾਣੀ 'ਚ ਗਿਰੀ ਹੋਈ।
ਫੁਰਤੀ ਜੀ।
ਉਹ ਕਿੱਦਾਂ ਦੇ ਹਾਲਾਤ ਸੀਗੇ ਕੱਲ ਦੇ?
ਹਾਲਾਤ ਕੱਲ੍ਹ ਆਏ ਤੇ ਜੀ, ਅਸੀਂ ਇੱਥੇ ਲੋਸਮੈਂਟ ਕੀਤੀ ਥੜਾ ਸਾਹਿਬ।
ਹਾਂ,
ਫਿਰ ਮੈਂ ਸੁਣ ਘਾਹ ਕੁਤਰਦਾ, ਫਿਰ ਘਾਹ ਕੁਤਰ ਕੇ ਇੱਧਰ ਨੂੰ ਆ ਗਿਆ।
ਹੂੰ
ਫਿਰ ਜਦ ਇੱਥੇ ਦੇਖਿਆ, ਕਹਿੰਦੇ ਇਹ ਤਾਂ ਬੰਨ, ਫਿਰ ਇੱਥੇ ਲਵਾਇਆ ਜੀ ਆ ਕੇ ਅਸੀਂ, ਮੁੰਡੇ ਲੱਗੇ ਉਹਦੇ ਪਿੰਡ ਦੇ।
ਜਿੱਦਾਂ ਦਾ ਨਾਂ ਹੀ ਉਹਦੇ ਫੁਰਤੀ ਵਰਤੀ ਫਿਰ।
ਹਾਂਜੀ ਹਾਂਜੀ, ਕਿਆ ਕਰਨਾ ਜੀ, ਹੁਣ ਮੀਂਹ ਬੰਦ ਨਹੀਂ ਹੁੰਦੇ, ਕਹਿਣ ਦਾ ਤਾਂ ਇਹਦਾ ਉੱਪਰ ਵਾਲੇ ਦੀ ਤਾਂ ਮਰਜ਼ੀ ਆ ਹੁਣ।
ਆਹ ਆਹ ਕਿਹਦੀ ਮਰਜ਼ੀ ਹੈ?
ਤੇ ਪਹਿਲਾਂ ਵੀ ਦੋ ਹਜ਼ਾਰ ਤੇਈ 'ਚ ਵੀ ਹੈ ਨਾ ਲਾਣਾ ਪਿਆ ਸੀ ਆ
ਪਹਿਲਾਂ ਵੀ ਬਹੁਤ ਪਾਣੀ ਆ ਲਿਆ ਔਰ ਆਉਂਦਾ ਹੀ ਆ, ਹਰ ਸਾਲ ਹੀ ਆਉਂਦਾ ਪਾਣੀ ਤਾਂ ਜੀ।
ਨਹੀਂ, ਜਿਹੜੀ ਵਰਖਾ ਪੈਂਦੀ ਉੱਪਰ ਵਾਲੀ ਮਰਜ਼ੀ ਆ, ਕਿਹਦੀ ਮਰਜ਼ੀ ਹੈ?
ਇਹ ਤਾਂ ਜੀ ਹੁਣ ਪਾਣੀ ਥੋੜ੍ਹਾ ਡੈਮ ਦਾ ਘੱਟ ਜਾਵੇ ਥੋੜ੍ਹਾ ਜਿਹਾ ਤਾਂ ਫਾਇਦਾ ਰਹੂਗਾ ਸਾਨੂੰ ਜੀ।
ਹਾਂ,
ਅਤੇ ਪਾ ਇਹ ਜਿਹੜਾ ਡੈਮ ਦਾ ਪਾਣੀ ਹੈ, ਜੇ ਸੁਆ ਜਾਵੇ ਫਿਰ ਸਾਡਾ ਕੰਮ ਖਰਾਬ ਹੈ ਜੀ।
ਹੁਣ ਠੀਕ ਹੈ ਜੀ।
ਹੁਣ ਠੀਕ ਹੈ ਜੀ।
ਪਿੰਡ ਵਾਲਿਆਂ ਪਿੰਡ ਵਾਲਿਆਂ ਦਾ ਕਿੱਦਾਂ ਦੇਖਦੇ ਆਪਣੇ ਜਿਹੜਾ ਕੰਮ ਕੀਤਾ ਉਹਨਾਂ ਨੇ, ਸਰਪੰਚ ਇਕੱਠੇ ਰਹੇ ਸਾਰੇ ਕੱਲ?
ਪ੍ਰਸ਼ਾਸਨ।
ਦੇਖੋ ਜੀ, ਜਿੰਨੇ ਮੁੰਡੇ ਸਰਪੰਚ ਵੀ ਤੇ ਸਾਰਿਆਂ ਨੇ ਕੰਮ ਵਧੀਆ ਕੀਤਾ ਇੱਥੇ ਹੱਥੋਂ ਹੱਥੀ। ਜਿਹੜੇ ਮੁਲਾਜ਼ਮ ਸਰਕਾਰੀ ਵੀ ਆਏ ਵੇ ਤੇ ਜੀ, ਸਰਕਾਰੀ ਬੰਦੇ ਵੀ ਆਏ ਤੇ ਉਹ ਵੀ ਕੰਮ ਕਰਦੇ ਤੇ ਜੀ, ਅਤੇ ਸਾਰਿਆਂ ਨੇ ਵਧੀਆ ਕੰਮ ਕੀਤਾ ਕੱਲ੍ਹ ਜੀ।
ਹਾਂ ਜੀ, ਹਾਂ।
ਅਸੀਂ ਵੀ ਪੂਰਾ ਜ਼ੋਰ ਲਾਇਆ ਜਿੰਨਾ ਕੁ ਸਾਡੇ ਸਰੀਰ 'ਚ ਜ਼ੋਰ ਤਾ ਜੀ। ਹਾਂਜੀ।